ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੈਨਸ਼ਨਾਂ ਦੀ ਪੈਨਸ਼ਨ 2.59 Factor ਨਾਲ ਸੋਧੇ ਜਾਣ ਸੰਬੰਧੀ CWP 19245 of 2025 ਦੀ ਮਿਤੀ 21/1/26 ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਹੋਈ Hearing ਦੀ ਆਊਟਕਮ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬ ਦੇ ਛੇਵੇਂ ਤਨਖਾਹ ਕਮਿਸ਼ਨ ਵਿੱਚ ਪੈਨਸ਼ਨਾਂ ਨਾਲ ਜੋ ਇੱਕ ਬਹੁਤ ਵੱਡਾ ਧੱਕਾ ਪਿਛਲੀ ਕਾਂਗਰਸ ਸਰਕਾਰ ਦੁਆਰਾ ਕੀਤਾ ਗਿਆ ਸੀ, ਉਸ ਤੋਂ ਰਾਹਤ ਦਿੱਤੇ ਜਾਣ ਦੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੁਆਰਾ 2022 ਦੀਆਂ ਚੋਣਾਂ ਤੋਂ ਪਹਿਲਾਂ ਜੋ ਲੁਭਾਵਣੇ ਵਾਅਦੇ ਕੀਤੇ ਗਏ ਸਨ, ਉਹ ਸਾਰੇ ਖੋਖਲੇ ਹੀ ਸਾਬਤ ਹੋਏ। ਇਹ ਸਰਕਾਰ ਨੇ ਜਦੋਂ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਦੀ ਅਗਵਾਈ ਵਿੱਚ ਕੈਬਨਿਟ ਸਬ ਕਮੇਟੀ ਦੀ ਸਥਾਪਨਾ ਕੀਤੀ ਤੇ ਮੀਟਿੰਗਾਂ ਕਰਕੇ ਮਸਲਾ ਹੱਲ ਕਰਨ ਨਾਲੋਂ ਸਗੋਂ ਮਸਲੇ ਨੂੰ ਹੋਰ ਜ਼ਿਆਦਾ ਉਲਝਾਉਣ ਨੂੰ ਹੀ ਤਰਜੀਹ ਦਿੱਤੀ, ਤਾਂ ਫਿਰ ਮਜਬੂਰ ਹੋ ਕੇ ਪੈਨਸ਼ਨਰਾਂ ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ। ਭਾਵੇਂ ਵੱਡੀ ਗਿਣਤੀ ਦੇ ਵਿੱਚ ਦਾਇਰ ਕੀਤੀਆਂ ਗਈਆਂ ਰਿਟ ਪਟੀਸ਼ਨਾਂ ਦਾ ਫੈਸਲਾ ਪਟੀਸ਼ਨਰ ਦੇ ਹੱਕ ਦੇ ਵਿੱਚ, ਯਾਨੀ ਪੈਨਸ਼ਨਰਾਂ ਦੇ ਹੱਕ ਦੇ ਵਿੱਚ ਵੀ ਆਇਆ, ਪਰੰਤੂ ਸਰਕਾਰ ਨੇ ਹਾਈ ਕੋਰਟ ਦੇ ਫੈਸਲੇ ਨੂੰ ਦਰਕਿਨਾਰ ਕਰਦੇ ਹੋਏ ਲੰਬਾ ਸਮਾਂ ਸਿਰਫ ਲਾਰੇ ਲੱਪੇ ਲਗਾਉਂਦੇ ਹੀ ਲੰਘਾ ਦਿੱਤਾ। ਫਿਰ ਕਈ COCPs ਰਿਟਾਂ, ਯਾਨੀ ਕਿ ਕੋਰਟ ਦੀ ਮਾਣਹਾਨੀ ਸੰਬੰਧੀ ਰਿਟਾਂ ਲਗਾਈਆਂ ਗਈਆਂ, ਤਾਂ ਮਜਬੂਰ ਹੋ ਕੇ ਸਰਕਾਰ ਨੂੰ ਸਪੀਕਿੰਗ ਆਰਡਰਸ ਜਾਰੀ ਕਰਨੇ ਪਏ। ਪਰੰਤੂ ਜੋ ਸਪੀਕਿੰਗ ਆਰਡਰ ਜਾਰੀ ਕੀਤੇ ਗਏ ਸਨ, ਉਹ ਤੱਥਾਂ ਤੋਂ ਪਰੇ ਸਨ ਤੇ ਇਹਨਾਂ ਵਿੱਚ ਝੂਠੀਆਂ ਦਲੀਲਾਂ ਦੇ ਕੇ ਪੈਨਸ਼ਨਰਾਂ ਨੂੰ 2.59 ਦਾ Factor ਦੇਣ ਤੋਂ ਕੋਰਾ ਇਨਕਾਰ ਕਰ ਦਿੱਤਾ। ਇਹਨਾਂ ਸਪੀਕਿੰਗ ਆਰਡਰ ਦੇ ਪੈਰਾ 14 ਨੂੰ ਹੁਣ ਇੱਕ CWP 19245 of 2025 ਦਾਇਰ ਕਰਦੇ ਹੋਏ ਚੈਲੰਜ ਕੀਤਾ ਗਿਆ ਹੈ। ਇਹ writ petition Nirmal Singh Dhanoa and others versus State of Punjab and another ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਪਾਈ ਗਈ ਹੈ, ਜਿਸ ਦੀਆਂ ਕਈ ਸੁਣਵਾਈਆਂ ਹੋ ਚੁੱਕੀਆਂ ਹਨ ਤੇ ਲੇਟੈਸਟ ਸੁਣਵਾਈ ਮਿਤੀ 21/1/26 ਨੂੰ ਕੋਰਟ ਰੂਮ ਨੰਬਰ 36 ਵਿੱਚ ਆਨਰੇਬਲ ਮਿਸਟਰ ਜਸਟਿਸ ਹਰਪ੍ਰੀਤ ਸਿੰਘ ਬਰਾੜ ਦੇ ਬੈਂਚ ਤੇ 21/1/26 ਨੂੰ ਹੋਈ ਸੀ। ਭਾਵੇਂ ਇਸ ਸੁਣਵਾਈ ਵਿੱਚ ਇਸ ਕੇਸ ਦਾ ਕੋਈ ਫਾਈਨਲ ਫੈਸਲਾ ਤਾਂ ਨਹੀਂ ਆਇਆ, ਪਰੰਤੂ ਰਾਹਤ ਭਰੀ ਖਬਰ ਇਹ ਹੈ ਕਿ ਇਸ ਦੀ ਨੈਕਸਟ ਡੇਟ ਆਫ Hearing ਵੀ ਬਹੁਤ ਨਜ਼ਦੀਕ, ਯਾਨੀ ਕਿ 29/1/26 ਨੂੰ ਫਿਕਸ ਕੀਤੀ ਗਈ ਹੈ। ਨੈਕਸਟ ਡੇਟ ਆਫ Hearing ਨੇੜੇ ਫਿਕਸ ਕੀਤਾ ਜਾਣਾ ਇੱਕ ਚੰਗਾ ਸੰਕੇਤ ਹੀ ਹੈ, ਕਿਉਂਕਿ ਕੇਸ ਦਾ ਫਾਈਨਲ ਫੈਸਲਾ ਆ ਜਾਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਦੂਜੀ ਰਾਹਤ ਵਾਲੀ ਗੱਲ ਇਹ ਵੀ ਹੈ ਕਿ ਇਹ ਕੇਸ ਆਨਰੇਬਲ ਮਿਸਟਰ ਜਸਟਿਸ ਹਰਪ੍ਰੀਤ ਸਿੰਘ ਬਰਾੜ ਦੇ ਬੈਂਚ ਦੇ ਉੱਤੇ ਲੱਗਿਆ ਹੋਇਆ ਹੈ, ਜੋ ਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਪੈਨਸ਼ਨਰਾਂ ਨੂੰ ਇਨਸਾਫ ਦੇ ਚੁੱਕੇ ਹਨ ਤੇ ਉਹਨਾਂ ਦੇ ਹੱਕ ਦੇ ਵਿੱਚ ਫੈਸਲੇ ਦੇ ਚੁੱਕੇ ਹਨ। ਸੋ ਆਸ ਕਰਦੇ ਹਾਂ ਕਿ 29 ਜਨਵਰੀ 2026 ਦੀ Hearing ਵਿੱਚ ਅਗਰ ਕੋਈ ਫਾਈਨਲ ਫੈਸਲਾ ਪੈਨਸ਼ਨਰਾਂ ਦੇ ਹੱਕ ਵਿੱਚ ਆਉਂਦਾ ਹੈ, ਤਾਂ ਇਸ ਦੇ ਨਾਲ ਚਿਰਾਂ ਤੋਂ ਲਟਕ ਰਹੇ ਪੈਨਸ਼ਨਰਾਂ ਦੇ ਇਸ ਵੱਡੇ ਮਸਲੇ ਦਾ ਹੱਲ ਹੋ ਜਾਵੇਗਾ। So let us hope for the best and hope sustains life, ਯਾਨੀ ਕਿ ਆਸ ਦੇ ਨਾਲ ਹੀ ਜਹਾਨ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।